ਪਾਸੇ ਅ, ਪ- ਧਰਮੀ ਫੌਜੀਆਂ ਦਾ ਪਰਿਵਾਰ ਆ ਤੇ ਦੂਜੇ ਪਾਸੇ ਸੰਦੀਪ ਸਨੀ ਦੇ ਭਰਾ ਨੂੰ ਟਿਕਟ ਦਿੱਤੀ ਆ। ਹਮੇਸ਼ਾ ਜਿਹੜਾ ਪੰਥਕ ਧਿਰਾਂ ਦਾ ਇਸ ਸੀਟ ਤੇ ਕਬਜ਼ਾ ਰਹਿੰਦਾ, ਤੇ ਹੁਣ ਕੀ ਦੇਖਦੇ ਹੋ ਇੱਥੇ ਦੇ ਹਾਲਾਤ?
ਪਹਿਲੀ ਗੱਲ ਤਾਂ ਜਿਹੜਾ ਤੁਸੀਂ ਧਰਮੀ ਫੌਜੀਆਂ ਦਾ ਪਰਿਵਾਰ ਕਿਹਾ ਨਾ ਜੀ, ਉਹ ਧਰਮੀ ਫੌਜੀ ਹੈ ਹੀ ਨਹੀਂ।
ਜੀ। ਜੀ।
ਧਰਮੀ ਫੌਜੀ ਸਾਰੇ ਇੱਥੇ ਆਏ ਆ, ਸਾਰੀਆਂ ਲਿਸਟਾਂ ਘੋਖੀਆਂ ਨੇ।
ਜੀ। ਜੀ।
ਉਹ ਧਰਮੀ ਫੌਜੀ ਦੀ ਅੱਜ ਤੱਕ ਸ਼ਕਲ ਨਹੀਂ ਕਿਸੇ ਨੇ ਕਿਸੇ ਨੂੰ ਵਿਖਾਈ ਤੇ ਨਾ ਦੱਸਿਆ ਵੀ ਉਹ ਧਰਮੀ ਫੌਜੀ ਕਦੋਂ ਆਇਆ।
ਹੂੰ।
ਅਕਾਲੀ ਦਲ ਨੂੰ ਕਦੀ ਅਜਿਹੇ ਬੰਦਿਆਂ ਦਾ ਆਸਰਾ ਨਹੀਂ ਸੀ ਲੈਣਾ ਪੈਂਦਾ, ਉਹ ਗੁਰੂ ਦਾ ਆਸਰਾ ਲੈਂਦੇ ਸੀ, ਸੰਗਤ ਦਾ ਆਸਰਾ ਲੈਂਦੇ ਸੀ, ਗੁਰੂ ਰਾਮਦਾਸ ਦੇ ਦਰ ਤੇ ਅਰਦਾਸ ਕਰਕੇ ਇਲੈਕਸ਼ਨ ਸ਼ੁਰੂ ਕਰਦੇ ਸੀ।
ਹੂੰ। ਜੀ।
ਗੈਂਗਸਟਰ ਦਾ ਆਸਰਾ ਲਿਆ ਉਹਨਾਂ ਨੇ। ਅਕਾਲ ਤਖਤ ਤੋਂ ਭਗੌੜਿਆਂ ਦੀ ਪਾਰਟੀ ਆ, ਜਿਸ ਪਾਰਟੀ ਦੇ ਨਾਲ ਸੁਖਬੀਰ ਸਿੰਘ ਬਾਦਲ ਖੜੂਗਾ, ਪੰਜਾਬ ਦੇ ਲੋਕ ਉਸ ਬੰਦੇ ਨੂੰ ਨਫ਼ਰਤ ਕਰਨਗੇ।
ਜੀ। ਹੂੰ।
ਇਸ ਕਰਕੇ ਕਿਉਂਕਿ ਸੁਖਬੀਰ ਦੇ ਹੁੰਦਿਆਂ ਬਰਗਾੜੀ ਕਾਂਡ ਹੋਇਆ, ਸੁਖਬੀਰ ਦੇ ਹੁੰਦਿਆਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਪਾਵਨ ਅੰਗ ਜਿਹੜੇ ਆ ਪਾੜੇ ਗਏ।
ਜੀ।
ਜਿੱਦਣ ਇਹਨਾਂ ਦਾ ਪ੍ਰਧਾਨ ਆਇਆ, ਉਹ ਕੀ ਆ ਆਪਣੇ Rajja Warring, ਉਹਨੇ ਆਉਂਦਿਆਂ ਕਹਿਤਾ ਤਰਨਤਾਰਨ ਦੇ ਲੋਕਾਂ ਨੂੰ ਮੈਂ ਪੁੱਛਣਾ ਵਾ ਭਈ ਤੁਸੀਂ ਹਿੰਦੁਸਤਾਨ ਦੇ ਨਾਲ ਰਹਿਣਾ ਚਾਹੁੰਦੇ ਜੇ ਖਾਲਿਸਤਾਨ ਦੇ ਨਾਲ ਰਹਿਣਾ ਚਾਹੁੰਦੇ?
Rajja Warring ਜੀ। ਹੂੰ। ਹੂੰ।
ਇਹ ਗੱਲਾਂ ਖਾਲਿਸਤਾਨ ਦਾ ਡਰਾਵਾ ਦੇ ਕੇ ਸਾਰੇ ਦੇਸ਼ ਦੀਆਂ ਵੋਟਾਂ ਜਿਸ ਤਰ੍ਹਾਂ ਇੰਦਰਾ ਗਾਂਧੀ ਲੈਂਦੀ ਰਹੀ ਆ ਇਹਨਾਂ ਦੀ ਮਾਤਾ ਸ਼੍ਰੀ, ਉਸੇ ਤਰ੍ਹਾਂ ਦਾ ਇਹਨਾਂ ਦਾ ਪ੍ਰੋਗਰਾਮ ਬਣਿਆ ਵੀ ਪੰਜਾਬ 'ਚ ਤਾਂ ਸਾਨੂੰ ਕੋਈ ਮਿਲਣਾ ਨਹੀਂ, ਪੰਜਾਬ ਦੇ ਲੋਕਾਂ ਨੂੰ ਬਦਨਾਮ ਕਰਕੇ ਇਹੋ ਜਿਹੀਆਂ ਗੱਲਾਂ ਕਰਕੇ ਤੇ ਅਸੀਂ ਸਾਰੇ ਦੇਸ਼ ਦੀਆਂ ਵੋਟਾਂ ਜਿਹੜੀਆਂ ਬਟੋਰਾਂਗੇ।
ਹੂੰ। ਹੂੰ। ਹੂੰ।
ਉੜਦਾ ਪੰਜਾਬ ਕਹਿੰਦੇ ਹੁੰਦੇ ਸੀ ਅਸੀਂ ਪੰਜਾਬ ਦਾ ਨਸ਼ਾ ਸਮਾਪਤ ਕਰਾਂਗੇ, ਬੀਬੀਆਂ ਨੂੰ ਇੱਕ ਇੱਕ ਹਜ਼ਾਰ ਰੁਪਈਆ ਮਹੀਨੇ ਦਾ ਅਸੀਂ ਉਹਨਾਂ ਦਾ ਭੱਤਾ ਦਿਆਂਗੇ।
ਹੂੰ। ਜੀ। ਹੂੰ।
ਬੜੀਆਂ ਗੱਲਾਂ ਉਹਨਾਂ ਨੇ ਕੀਤੀਆਂ ਸੀ, ਪਰ ਅੱਜ ਉਹਨਾਂ ਦੇ ਸਾਰਾ ਕੁਝ ਸਾਹਮਣੇ ਆ ਚੁੱਕਾ ਕਿ ਪੰਜਾਬ ਲੁੱਟਿਆ ਜਾ ਰਿਹਾ, ਪੰਜਾਬ ਦੇ ਕਰਜ਼ੇ ਦੀ ਪੰਡ ਜਿਹੜੀ ਹੈ ਬਹੁਤ ਭਾਰੀ ਹੋ ਗਈ।
ਜੀ। ਹੂੰ। ਤਰਨਤਾਰਨ ਜਿਮਨੀ ਚੋਣ ਦੇ ਵਿੱਚ ਚੋਣ ਪ- ਚੋਣ ਪ੍ਰਚਾਰ ਜਿਹੜਾ ਪੂਰਾ ਜੋਰਾਂ ਸ਼ੋਰਾਂ ਤੇ ਚੱਲ ਰਿਹਾ। ਹਰ ਪਾਰਟੀ ਦੇ ਵੱਲੋਂ ਰੋਡ ਸ਼ੋਅ ਕੱਢੇ ਜਾ ਰਹੇ ਨੇ। ਸੀਨੀਅਰ ਲੀਡਰਸ਼ਿਪ ਹੈ ਜਿਹੜੀ ਉਹ ਵੀ ਤਰਨਤਾਰਨ ਦੇ ਵਿੱਚ ਪਹੁੰਚੀ ਹੋਈ ਹੈ। ਹਰ ਸੰਭਵ ਕੋਸ਼ਿਸ਼ ਹੈ ਜਿਹੜੀ ਉਹ ਕੀਤੀ ਜਾ ਰਹੀ ਆ। ਹਾਲਾਂਕਿ ਹਮੇਸ਼ਾ ਜਿਹੜਾ ਤਰਨਤਾਰਨ ਇਲਾਕਾ ਰਿਹਾ, ਇਹ ਸੀਟ ਰਹੀ ਹੈ, ਪੰਥਕ ਧਿਰਾਂ ਦਾ ਇਸ ਤੇ ਕਬਜ਼ਾ ਰਿਹਾ। ਪਹਿਲਾਂ ਲੰਬਾ ਸਮਾਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਸ ਤੇ ਕਬਜ਼ਾ ਰੱਖਿਆ ਗਿਆ। ਫਿਰ ਪਿਛਲੇ ਦਿਨਾਂ ਦੇ ਵਿੱਚ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਇਲੈਕਸ਼ਨ ਹੁੰਦੀ ਆ ਤਾਂ ਉਦੋਂ ਡਾਕਟਰ ਕਸ਼ਮੀਰ ਸਿੰਘ ਸੋਹਲ ਇੱਥੋਂ ਆਮ ਆਦਮੀ ਪਾਰਟੀ ਅ, ਜੇਤੂ ਹੁੰਦੀ ਆ। ਤਾਂ ਇਸ ਵਾਰ ਜਿਹੜਾ ਟੱਕਰ ਦਾ ਮੁਕਾਬਲਾ ਹੈ, ਕਿਉਂਕਿ ਅ, ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਐਮਪੀ ਬਣਦੇ ਨੇ। ਹੁਣ ਉਹਨਾਂ ਦੇ ਵੱਲੋਂ ਚੋਣ ਮੈਦਾਨ ਦੇ ਵਿੱਚ ਭਾਈ ਸੰਦੀਪ ਸਿੰਘ ਸਨੀ ਦੇ ਭਰਾ ਮਨਦੀਪ ਸਿੰਘ ਨੂੰ ਟਿਕਟ ਦਿੱਤੀ ਗਈ ਆ। ਤਾਂ ਸਾਡੇ ਨਾਲ ਸੁੱਚਾ ਸਿੰਘ ਛੋਟੇਪੁਰ ਜੀ ਮੌਜੂਦ ਨੇ। ਅ, ਸਰ, ਕਿਵੇਂ ਦੇਖਦੇ ਹੋ, ਇੱਕ ਪਾਸੇ ਅ, ਪ- ਧਰਮੀ ਫੌਜੀਆਂ ਦਾ ਪਰਿਵਾਰ ਆ ਤੇ ਦੂਜੇ ਪਾਸੇ ਸੰਦੀਪ ਸਨੀ ਦੇ ਭਰਾ ਨੂੰ ਟਿਕਟ ਦਿੱਤੀ ਆ। ਹਮੇਸ਼ਾ ਜਿਹੜਾ ਪੰਥਕ ਧਿਰਾਂ ਦਾ ਇਸ ਸੀਟ ਤੇ ਕਬਜ਼ਾ ਰਹਿੰਦਾ, ਤੇ ਹੁਣ ਕੀ ਦੇਖਦੇ ਹੋ ਇੱਥੇ ਦੇ ਹਾਲਾਤ?
ਪਹਿਲੀ ਗੱਲ ਤਾਂ ਜਿਹੜਾ ਤੁਸੀਂ ਧਰਮੀ ਫੌਜੀਆਂ ਦਾ ਪਰਿਵਾਰ ਕਿਹਾ ਨਾ ਜੀ, ਉਹ ਧਰਮੀ ਫੌਜੀ ਹੈ ਹੀ ਨਹੀਂ।
ਜੀ।
Dharmi Foji ਸਾਰੇ ਇੱਥੇ ਆਏ ਆ, ਸਾਰੀਆਂ ਲਿਸਟਾਂ ਘੋਖੀਆਂ ਨੇ। ਉਹ Dharmi Foji ਦੀ ਅੱਜ ਤੱਕ ਸ਼ਕਲ ਨਹੀਂ ਕਿਸੇ ਨੇ ਕਿਸੇ ਨੂੰ ਵਿਖਾਈ ਤੇ ਨਾ ਦੱਸਿਆ ਵੀ ਉਹ Dharmi Foji ਕਦੋਂ ਆਇਆ ਸੀ। ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ ਸੀਗਾ ਤੇ ਹੁਣ ਉਹ ਚੱਲਣ ਫਿਰਨ ਦੇ ਕਾਬਲ ਨਹੀਂ, ਵਿਖਾਉਣ ਦੇ ਕਾਬਲ ਨਹੀਂ ਇਸ ਕਰਕੇ ਇੱਕ ਤਾਂ ਪਹਿਲਾਂ ਤਾਂ ਝੂਠ ਉਹਨਾਂ ਦਾ ਇਹ ਆ, ਸੈਕੰਡ ਝੂਠ ਇਹ ਆ ਵੀ ਜਿਹੜੇ ਅਕਾਲ ਤਖਤ ਤੋਂ ਭਗੌੜੇ ਆ ਉਹਨਾਂ ਦਾ ਉਹ ਕੈਂਡੀਡੇਟ ਬਣਿਆ।
ਜੀ, ਜੀ। ਜੀ, ਹੂੰ।
ਤੀਜੀ ਇਹ ਆ ਵੀ ਅਕਾਲੀ ਦਲ ਨੂੰ ਕਦੀ ਅਜਿਹੇ ਬੰਦਿਆਂ ਦਾ ਆਸਰਾ ਨਹੀਂ ਸੀ ਲੈਣਾ ਪੈਂਦਾ, ਉਹ ਗੁਰੂ ਦਾ ਆਸਰਾ ਲੈਂਦੇ ਸੀ, ਸੰਗਤ ਦਾ ਆਸਰਾ ਲੈਂਦੇ ਸੀ, ਗੁਰੂ ਰਾਮਦਾਸ ਦੇ ਦਰ ਤੇ ਅਰਦਾਸ ਕਰਕੇ ਇਲੈਕਸ਼ਨ ਸ਼ੁਰੂ ਕਰਦੇ ਸੀ। ਗੈਂਗਸਟਰ ਦਾ ਆਸਰਾ ਲਿਆ ਉਹਨਾਂ ਨੇ। ਇਸ ਕਰਕੇ ਉਹ ਤਾਂ ਬਿਲਕੁਲ ਅਕਾਲ ਤਖਤ ਤੋਂ ਭਗੌੜਿਆਂ ਦੀ ਪਾਰਟੀ ਆ। ਜਿਸ ਪਾਰਟੀ ਦੇ ਨਾਲ ਸੁਖਬੀਰ ਸਿੰਘ ਬਾਦਲ ਖੜੂਗਾ, ਪੰਜਾਬ ਦੇ ਲੋਕ ਉਸ ਬੰਦੇ ਨੂੰ ਨਫ਼ਰਤ ਕਰਨਗੇ। ਇਸ ਕਰਕੇ ਕਿਉਂਕਿ ਸੁਖਬੀਰ ਦੇ ਹੁੰਦਿਆਂ ਬਰਗਾੜੀ ਕਾਂਡ ਹੋਇਆ, ਸੁਖਬੀਰ ਦੇ ਹੁੰਦਿਆਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਪਾਵਨ ਅੰਗ ਜਿਹੜੇ ਆ ਪਾੜੇ ਗਏ ਔਰ ਤਿੰਨ ਚਾਰ ਮਹੀਨੇ ਪੰਜਾਬ ਬੰਦ ਰਿਹਾ। ਸਾਰੀ ਪੰਜਾਬ ਦੀ ਜਨਤਾ ਜਿਹੜੇ ਜਿਨ੍ਹਾਂ ਦੇ ਮਨ 'ਚ ਰੋਕ ਸੀ, ਰੋਸ ਸੀ, ਜਿਹੜੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਸਤਿਕਾਰ ਮਾਣ ਕਰਨ ਵਾਲੇ ਆ, ਉਹ ਸਾਰੇ ਸੜਕਾਂ ਤੇ ਬੈਠੇ ਸੀ। ਅਕਾਲੀ ਸਰਕਾਰ ਦੇ ਹੁੰਦਿਆਂ ਉਹਨਾਂ ਨੇ ਅਸਲ ਦੋਸ਼ੀਆਂ ਨੂੰ ਫੜ ਨਹੀਂ ਸਕੇ, ਕਿਸੇ ਨੂੰ ਸਜ਼ਾਵਾਂ ਨਹੀਂ ਦਵਾ ਸਕੇ, ਉਲਟਾ ਸੌਦੇ ਸਾਧ ਦੇ ਚੇਲੇ ਬਣ ਗਏ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਦਰ ਛੱਡ ਗਏ ਆ ਤੇ ਸੌਦੇ ਸਾਧ ਦੇ ਚਰਨਾਂ 'ਚ ਜਾ ਕੇ ਉੱਥੇ ਐਮ ਐਲ ਏ ਨੂੰ ਜਿਹਨਾਂ ਨੂੰ ਟਿਕਟਾਂ ਦਿੰਦੀਆਂ ਉਹਨਾਂ ਨੂੰ ਉੱਥੇ ਲੈ ਜਾਂਦੇ ਸੀ ਵੀ ਸੌਦਾ ਸਾਧ ਜਿਤਾਊਗਾ। ਇਸ ਕਰਕੇ ਉਸ ਪਾਰਟੀ ਦਾ ਤਾਂ ਭੋਗ ਜਿਹੜਾ ਉਹ ਪਿਆ ਹੀ ਪਿਆ, ਕਿਉਂਕਿ ਉਹ ਪਰਿਵਾਰਵਾਦ ਦੀ ਪਾਰਟੀ ਆ। ਅੱਜ ਪਰਿਵਾਰਵਾਦ ਲੋਕ ਨਹੀਂ ਪਸੰਦ ਕਰਦੇ, ਲੋਕ ਪੜ੍ਹ ਲਿਖ ਗਏ ਆ, ਲੋਕ ਇਮਾਨਦਾਰ ਨੂੰ, ਕਾਬਲ ਬੰਦੇ ਨੂੰ ਕਰਦੇ। ਉਹਨਾਂ ਦਾ ਇਹ ਬਿਜ਼ਨਸ ਆ, ਬਾਦਲਾਂ ਦਾ ਬਿਜ਼ਨਸ ਆ। ਉਹਨਾਂ ਨੇ ਸਾਰਾ ਟੱਬਰ, ਆਪਣੇ ਸਾਰੇ ਰਿਸ਼ਤੇਦਾਰ ਜਿਹੜੇ ਆ ਉਹ ਪੋਲਿਟਿਕਸ 'ਚ ਲਿਆਂਦੇ ਆ। ਔਰ ਅੱਜ ਅਕਾਲ ਤਖਤ ਦੇ ਜਥੇਦਾਰਾਂ ਨੂੰ ਇੱਥੋਂ ਤੱਕ ਕਹਿਣਾ ਪਿਆ ਕਿ ਇਹਨਾਂ ਦੀ ਵਜ੍ਹਾ ਨਾਲ ਅਕਾਲੀ ਦਲ ਦਾ ਜਿਹੜਾ ਉਹ ਗ੍ਰਾਫ ਬਹੁਤ ਥੱਲੇ ਗਿਆ, ਇਹਨਾਂ ਕਰਕੇ ਅਕਾਲੀ ਦਲ ਦੀ ਬਹੁਤ ਬਦਨਾਮੀ ਹੋਈ ਆ। ਇਹਨਾਂ ਕਰਕੇ ਸਤਾਰਾਂ ਦੇ ਵਿੱਚ ਅਕਾਲੀ ਦਲ ਨੂੰ ਪੰਦਰਾਂ ਬਾਰਾਂ ਕਿ ਪੰਦਰਾਂ ਸੀਟਾਂ ਮਿਲੀਆਂ ਨੇ। ਇਹਨਾਂ ਕਰਕੇ ਬਾਈ ਦੀ ਇਲੈਕਸ਼ਨ ਦੇ ਵਿੱਚ ਦੋ ਸੀਟਾਂ ਮਿਲੀਆਂ ਇੱਕ ਸੌ ਸਤਾਰਾਂ ਦੇ ਵਿੱਚ। ਇਹਨਾਂ ਕਰਕੇ ਜਿਹੜੀ ਦੋ ਹਜ਼ਾਰ ਚੌਵੀ ਦੇ ਵਿੱਚ ਪਾਰਲੀਮੈਂਟ ਦੀ ਇਲੈਕਸ਼ਨ ਹੋਈ ਆ, ਉਹ 'ਚ ਇੱਕ ਸੀਟ ਮਿਲੀ ਆ। ਇਸ ਕਰਕੇ ਇਸ ਪਾਰਟੀ ਦਾ ਤਾਂ ਕੰਮ ਖਤਮ ਹੋ ਚੁੱਕਾ ਵਾ। ਇਹਨਾਂ ਨੂੰ ਲੋਕ ਨਫ਼ਰਤ ਕਰਦੇ ਆ, ਇਹਨਾਂ ਨੂੰ ਕਿਸੇ ਬੰਦੇ ਨੇ ਵੋਟ ਨਹੀਂ ਪਾਉਣੀ, ਕਿਉਂਕਿ ਝੂਠਾ ਹੀ ਉਹਨਾਂ ਨੇ ਬਣਾਇਆ ਹੋਇਆ Dharmi Foji ਸਾਰੀਆਂ ਗੱਲਾਂ, ਔਰ ਆਪ ਅਕਾਲ ਤਖਤ ਤੋਂ ਭਗੌੜੇ ਆ। ਅਕਾਲ ਤਖਤ ਨੇ ਤਾਂ ਅਪੀਲ ਕੀਤੀ ਸੀ ਵੀ ਤੁਹਾਡਾ ਗ੍ਰਾਫ ਬਹੁਤ ਥੱਲੇ ਜਾ ਚੁੱਕਾ, ਤੁਸੀਂ ਲੋਕਾਂ 'ਚ ਬਦਨਾਮ ਹੋ ਚੁੱਕੇ ਹੋ, ਤੁਹਾਡੀ ਵਜ੍ਹਾ ਨਾਲ ਕੌਮ ਥੱਲੇ ਗਈ ਆ, ਤੁਸੀਂ ਆਪਣਾ ਦਲ ਕਰੋ ਭੰਗ, ਨਵੀਂ ਭਰਤੀ ਕਰੋ ਔਰ ਕੋਈ ਚੰਗੇ ਬੰਦੇ ਅੱਗੇ ਲਾ ਕੇ ਤੇ ਇੱਕ ਪਾਰਟੀ ਨੂੰ ਤੋਰੋ। ਉਹਨਾਂ ਨਹੀਂ ਨਹੀਂ ਮੰਨੀ। ਉੱਥੇ ਸਾਰੀਆਂ ਗੱਲਾਂ ਦੋ ਦਸੰਬਰ ਨੂੰ ਅਕਾਲ ਤਖਤ ਦੀ ਅਪੀਲ ਤੇ ਸਾਰੀਆਂ ਗੱਲਾਂ ਉਹਨਾਂ ਨੇ ਮੰਨੀਆਂ, ਉਹਦੇ ਬਾਅਦ ਮੁਕਤਸਰ ਜਾ ਕੇ ਸਾਰੀਆਂ ਗੱਲਾਂ ਮੁੱਕਰ ਗਿਆ। ਇਸ ਕਰਕੇ ਲੋਕ ਉਹਨਾਂ ਨੂੰ ਨਫ਼ਰਤ ਕਰਦੇ ਆ, ਬਿਲਕੁਲ ਨਹੀਂ ਉਹਨਾਂ ਦੀ ਕੋਈ ਨੇ ਉਹ ਗੱਲ ਕਰਨੀ। ਦੂਜਾ ਰਹਿ ਗਿਆ ਕਾਂਗਰਸ ਪਾਰਟੀ। ਕਾਂਗਰਸ ਪਾਰਟੀ ਨੇ ਬਹੁਤ ਗਹਿਰੇ ਜ਼ਖਮ ਪੰਜਾਬ ਦੇ ਲੋਕਾਂ ਨੂੰ ਦਿੱਤੇ ਹੋਏ ਆ। ਇਹਨਾਂ ਦੀ ਦੇਣ ਆ ਦਰਬਾਰ ਸਾਹਿਬ ਤੇ ਅਟੈਕ, ਇਹਨਾਂ ਦੀ ਦੇਣ ਆ ਦਿੱਲੀ ਦੇ ਵਿੱਚ ਕਤਲੋ ਆਮ ਸਿੱਖਾਂ ਦੀ ਕਰਨੀ, ਇਹਨਾਂ ਦੀ ਦੇਣ ਆ ਕਿ ਪੰਜਾਬ ਦੇ ਵਿੱਚ ਨਸ਼ਾ ਇਹ ਲੈ ਕੇ ਆਏ ਆ, ਪ੍ਰਮੋਟ ਗਾਂਹ ਬਾਦਲਾਂ ਨੇ ਕੀਤਾ, ਨਸ਼ਾ ਲੈ ਕੇ ਇਹ ਆਏ ਆ। ਇਸ ਕਰਕੇ ਲੋਕ ਇਹਨਾਂ ਨੂੰ ਨਫ਼ਰਤ ਕਰਦੇ ਆ। ਆ ਦੋ ਤਿੰਨ ਘਟਨਾਵਾਂ ਤਾਂ ਉਹਨਾਂ ਨੇ ਆਉਂਦੇ ਆਉਂਦਿਆਂ ਕਰ ਦਿੱਤੀਆਂ। ਜਿੱਦਣ ਇਹਨਾਂ ਦਾ ਪ੍ਰਧਾਨ ਆਇਆ, ਉਹ ਕੀ ਆ ਆਪਣੇ Rajja Warring, ਉਹਨੇ ਆਉਂਦਿਆਂ ਕਹਿਤਾ ਤਰਨਤਾਰਨ ਦੇ ਲੋਕਾਂ ਨੂੰ ਮੈਂ ਪੁੱਛਣਾ ਵਾ ਭਈ ਤੁਸੀਂ ਹਿੰਦੁਸਤਾਨ ਦੇ ਨਾਲ ਰਹਿਣਾ ਚਾਹੁੰਦੇ ਜੇ ਖਾਲਿਸਤਾਨ ਦੇ ਨਾਲ ਰਹਿਣਾ ਚਾਹੁੰਦੇ?
Rajja ਜੀ,
ਇਹ ਗੱਲਾਂ ਖਾਲਿਸਤਾਨ ਦਾ ਡਰਾਵਾ ਦੇ ਕੇ ਸਾਰੇ ਦੇਸ਼ ਦੀਆਂ ਵੋਟਾਂ ਜਿਸ ਤਰ੍ਹਾਂ ਇੰਦਰਾ ਗਾਂਧੀ ਲੈਂਦੀ ਰਹੀ ਹੈ ਇਹਨਾਂ ਦੀ ਮਾਤਾ ਸ਼੍ਰੀ, ਉਸੇ ਤਰ੍ਹਾਂ ਦਾ ਇਹਨਾਂ ਦਾ ਪ੍ਰੋਗਰਾਮ ਬਣਿਆ ਕਿ ਪੰਜਾਬ 'ਚ ਤਾਂ ਸਾਨੂੰ ਕੋਈ ਮਿਲਣਾ ਨਹੀਂ, ਪੰਜਾਬ ਦੇ ਲੋਕਾਂ ਨੂੰ ਬਦਨਾਮ ਕਰਕੇ ਇਹੋ ਜਿਹੀਆਂ ਗੱਲਾਂ ਕਰਕੇ ਤੇ ਅਸੀਂ ਸਾਰੇ ਦੇਸ਼ ਦੀਆਂ ਵੋਟਾਂ ਜਿਹੜੀਆਂ ਬਟੋਰਾਂਗੇ। ਤੇ ਇਹਨਾਂ ਦਾ ਦੇਸ਼ 'ਚ ਵੀ ਕੰਮ ਮੁੱਕ ਗਿਆ ਹੋਇਆ ਤੇ ਇੱਥੇ ਵੀ ਕੰਮ ਮੁੱਕ ਗਿਆ ਹੋਇਆ। ਜਿਸ ਜਿਸ ਬੰਦੇ ਨੇ ਅਕਾਲ ਤਖਤ ਦੇ ਨਾਲ ਮੱਥਾ ਲਾਇਆ, ਗੁਰੂ ਘਰ ਨਾਲ ਮੱਥਾ ਲਾਇਆ, ਗੁਰੂ ਗ੍ਰੰਥ ਸਾਹਿਬ ਦਾ ਅਪਮਾਨ ਕੀਤਾ, ਉਹ ਇਤਿਹਾਸ ਦੇ ਪੰਨਿਆਂ ਤੋਂ ਅਲੋਪ ਹੋ ਜਾਣੇ ਆ। ਇਹ ਸਾਡਾ ਸਾਰਾ ਇਤਿਹਾਸ ਕਹਿੰਦਾ ਕਿ ਜਿਹੜਾ ਲੋਕ ਉੱਥੇ ਨਤਮਸਤਕ ਹੋ ਕੇ ਗਏ ਆ, ਨੀ ਕੇ ਗਏ ਆ, ਉਹਨਾਂ ਨੂੰ ਤਾਂ ਉੱਥੋਂ ਕੋਈ ਮਿਲਿਆ। ਜਿਨ੍ਹਾਂ ਨੇ ਮੱਥਾ ਲਾਇਆ ਨਾ ਗੁਰੂ ਘਰ ਦੇ ਨਾਲ, ਗੁਰੂ ਗ੍ਰੰਥ ਸਾਹਿਬ ਦੇ ਨਾਲ, ਉਹਨਾਂ ਨੂੰ ਕਦੀ ਕੁਝ ਨਹੀਂ ਮਿਲਿਆ। ਤੀਜੀ ਪਾਰਟੀ ਆਮ ਵਾਲੇ ਆ। ਆਮ ਵਾਲਿਆਂ ਨੇ ਜਦੋਂ ਪਾਰਟੀ ਬਣੀ ਸੀ, ਮੈਂ ਵੀ ਉਸ ਪਾਰਟੀ ਨੂੰ ਖੜਾ ਕਰਨ ਵਿੱਚ ਬੜਾ ਯੋਗਦਾਨ ਯੋਗਦਾਨ ਪਾਇਆ ਸੀ। ਉਹਨਾਂ ਦਾ ਪ੍ਰੋਗਰਾਮ ਸੀ ਭਈ ਅਸੀਂ ਟ੍ਰਿਪਲ ਸੀ ਅਵਾਇਡ ਕਰਾਂਗੇ, ਕ੍ਰਿਮੀਨਲ, ਕਰਪਟ ਤੇ ਕਰੈਕਟਰਲੈਸ ਬੰਦਿਆਂ ਨੂੰ ਸਾਡੀ ਪਾਰਟੀ 'ਚ ਕੋਈ ਥਾਂ ਨਹੀਂ ਹੋਊਗੀ। ਪੈਸੇ ਵਾਲੇ ਦੀ ਗੱਲ ਨਹੀਂ ਸੁਣੀ ਜਾਊਗੀ, ਕੰਮ ਕਰਨ ਵਾਲੇ ਦੀ ਗੱਲ ਸੁਣੀ ਜਾਊਗੀ। ਅਸੀਂ ਪੰਜਾਬ 'ਚੋਂ ਨਸ਼ਾ ਸਮਾਪਤ ਕਰਾਂਗੇ। ਉੜਦਾ ਪੰਜਾਬ ਕਹਿੰਦੇ ਹੁੰਦੇ ਸੀ, ਪਰ ਅਸੀਂ ਪੰਜਾਬ ਦਾ ਨਸ਼ਾ ਸਮਾਪਤ ਕਰਾਂਗੇ। ਬੀਬੀਆਂ ਨੂੰ ਇੱਕ ਇੱਕ ਹਜ਼ਾਰ ਰੁਪਈਆ ਮਹੀਨੇ ਦਾ ਅਸੀਂ ਉਹਨਾਂ ਦਾ ਭੱਤਾ ਦੇਵਾਂਗੇ। ਬੜੀਆਂ ਗੱਲਾਂ ਉਹਨਾਂ ਨੇ ਕੀਤੀਆਂ ਸੀ, ਪਰ ਅੱਜ ਉਹਨਾਂ ਦੇ ਸਾਰਾ ਕੁਝ ਸਾਹਮਣੇ ਆ ਚੁੱਕਾ ਕਿ ਪੰਜਾਬ ਲੁੱਟਿਆ ਜਾ ਰਿਹਾ। ਪੰਜਾਬ ਦੇ ਕਰਜ਼ੇ ਦੀ ਪੰਡ ਜਿਹੜੀ ਹੈ ਬਹੁਤ ਭਾਰੀ ਹੋ ਗਈ ਹੈ। ਡਿਵੈਲਪਮੈਂਟ ਕੋਈ ਹੋਈ ਨਹੀਂ। ਗੈਂਗਸਟਰ ਇਹਦੇ ਨੂੰ ਪ੍ਰਮੋਟ ਕੀਤਾ ਗਿਆ, ਗੈਂਗਸਟਰ ਤੇ ਇੰਨਾ ਹੋ ਗਿਆ ਵੀ ਜਿਹਦਾ ਸਭ ਕੋਈ ਨਹੀਂ। ਨਸ਼ੇ ਜਿਹੜੇ ਇੰਨੇ ਪ੍ਰਮੋਟ ਹੋ ਗਿਆ ਭਈ ਰੋਜ਼ ਦੋ ਚਾਰ ਬੱਚੇ ਜਿਹੜੇ ਨਸ਼ਿਆਂ ਦੇ ਨਾਲ ਉਹ ਆਪਣੀਆਂ ਜਾਨਾਂ ਗਵਾ ਰਹੇ ਆ। ਇਸ ਕਰਕੇ ਪੰਜਾਬ ਲਾਅ ਐਂਡ ਆਰਡਰ ਦੀ ਹਾਲਤ ਇਹ ਆ ਵੀ ਸਾਡਾ ਵਪਾਰੀ ਇੱਥੋਂ ਭੱਜ ਗਿਆ, ਕੋਈ ਇੱਥੇ ਇੰਡਸਟਰੀਲਿਸਟ ਇਨਵੈਸਟਮੈਂਟ ਕਰਕੇ ਰਾਜੀ ਨਹੀਂਗਾ, ਕਿਉਂਕਿ ਉਹ ਅਮਨ ਚੈਨ ਚਾਹੁੰਦੇ ਆ। ਸਰਮਾਏਦਾਰ ਨੇ ਜਿੱਥੇ ਪੈਸਾ ਲਾਉਣਾ ਹੁੰਦਾ, ਉਹ ਪਹਿਲਾਂ ਚਾਹੁੰਦਾ ਵੀ ਇੱਥੇ ਅਮਨ ਅਮਾਨ ਹੋਏ, ਇੱਥੇ ਕਾਨੂੰਨ ਦਾ ਰਾਜ ਹੋਏ, ਫਿਰ ਉਹ ਇਨਵੈਸਟ ਕਰਦਾ। ਇੱਥੋਂ ਦੀ ਇੰਡਸਟਰੀ ਭੱਜ ਗਈ, ਇੱਥੋਂ ਦਾ ਵਪਾਰੀ ਭੱਜ ਗਿਆ, ਗੈਂਗਸਟਰਾਂ ਨੇ ਮਹੀਨੇ ਲੈ ਰਹੇ ਆ, ਕੋਈ ਚੱਜ ਦਾ ਬੰਦਾ ਨਹੀਂ, ਚਾਹੇ ਸੁਨਿਆਰਾ ਵੀਰ ਆ, ਚਾਹੇ ਕੋਈ ਡਾਕਟਰ ਆ, ਚਾਹੇ ਕੋਈ ਪ੍ਰੋਫੈਸਰ ਆ, ਚਾਹੇ ਕੋਈ ਵਪਾਰੀ ਆ, ਚਾਹੇ ਕੋਈ ਬਿਜ਼ਨਸਮੈਨ ਆ, ਤਰਾਈ ਤਰਾਈ ਕਰਨ ਆ ਰੋਜ਼। ਔਰ ਰੋਜ਼ ਗੈਂਗਸਟਰਾਂ ਦੇ ਨਾਲ ਕੋਈ ਗਾਇਕ ਮਾਰਿਆ ਜਾਂਦਾ, ਕੋਈ ਕਲਾਕਾਰ ਮਾਰਿਆ ਜਾਂਦਾ, ਕੋਈ ਕਿਸਾਨ ਮਾਰਿਆ ਜਾਂਦਾ, ਕੋਈ ਕਬੱਡੀ ਦਾ ਪਲੇਅਰ ਮਾਰਿਆ ਜਾਂਦਾ। ਪੰਜਾਬ ਦੇ ਤਾਂ ਹਾਲਾਤ ਹੀ ਇਹੋ ਜਿਹੇ ਬਣ ਗਏ ਕਿ ਬੰਦਾ ਕਾਬਲ ਪੰਜਾਬ ਦੇ ਰਹਿਣ ਦੇ ਕਾਬਲ ਹੀ ਨਹੀਂ ਰਹਿਣ ਦਿੱਤਾ। ਇਹ ਕਹਿੰਦੇ ਸੀ ਟ੍ਰਿਪਲ ਸੀ ਅਵਾਇਡ ਕਰਨੀ ਆ, ਟ੍ਰਿਪਲ ਸੀ ਤਾਂ ਸਾਰੀ ਇਹਨਾਂ ਨੇ ਅਡਾਪਟ ਕਰ ਲਈ ਆ। ਇਹਨਾਂ ਦੇ ਐਮ ਐਲ ਏ ਤੇ ਕਰੈਕਟਰਲੈਸ ਦੇ ਇਲਜ਼ਾਮ, ਇਹਨਾਂ ਦੇ ਐਮ ਐਲ ਏ ਤੇ ਕਰਪਸ਼ਨ ਦੇ ਇਲਜ਼ਾਮ, ਇਹਨਾਂ ਦੇ ਐਮ ਐਲ ਏ ਤੇ ਕ੍ਰਿਮੀਨਲ ਹੋਣ ਦੇ ਇਲਜ਼ਾਮ, ਸਾਰਾ ਕੁਝ ਸਾਰਿਆਂ ਦੇ ਸਾਹਮਣੇ ਆ। ਇਸ ਕਰਕੇ ਸੰਦੀਪ ਦਾ ਲੋਕ ਸਤਿਕਾਰ ਕਰ ਰਹੇ ਆ ਵੀ ਉਹਨੇ ਕੋਈ ਆਪਣੇ ਘਰ ਵਾਸਤੇ ਨਹੀਂ, ਜਿਸ ਸੂਬੇ ਨੇ ਇੱਥੇ ਤਰਨ ਤਾਰਨ ਦੇ ਵਿੱਚ ਇੱਕ ਇੱਕ ਪਿੰਡ ਦੇ ਵਿੱਚ ਦਸ ਦਸ ਬੰਦੇ ਮਾਰੇ ਸੀਗੇ, ਬੱਚੇ ਮਾਰੇ ਸੀ, ਜਿਹੜਾ ਲੋਕਾਂ ਦੀਆਂ ਮਾਵਾਂ ਭੈਣਾਂ ਨੂੰ ਬੱਚਿਆਂ ਦੇ ਸਾਹਮਣੇ ਨੰਗਿਆਂ ਕਰਦਾ ਰਿਹਾ, ਪੁੱਠੀਆਂ ਸਜ਼ਾਵਾਂ ਦਿੰਦਾ ਰਿਹਾ। ਬਾਬੇ ਚਰਨ ਸਿੰਘ ਵਰਗੇ ਸਾਧੂ ਦਾ ਸਾਰਾ ਟੱਬਰ ਮਾਰ ਦਿੱਤਾ ਉਹਨੇ। ਉਹ ਲੋਕ ਨਫ਼ਰਤ ਕਰਦੇ ਆ। ਹੁਣ Bhagwant Mann ਇੱਥੇ ਆਣ ਕੇ ਹੁਣ ਕਹਿੰਦਾ ਜੀ ਹਰਮੀਤ ਚੰਗਾ ਬੜਾ, ਪਿਛਲੀ ਇਲੈਕਸ਼ਨ 'ਤੇ ਕਹਿੰਦਾ ਹਰਮੀਤ ਜਿਹੜਾ ਤਸਕਰ ਹੈ, ਨਸ਼ਾ ਵੇਚਦਾ ਵਾ। ਉਹਨਾਂ ਨੂੰ ਆਪਣਾ ਬੰਦਾ ਤਾਂ ਕੋਈ ਲੱਭ ਨਹੀਂ ਰਿਹਾ।
ਜੀ।
ਤੁਸੀਂ ਛੇ ਮਹੀਨੇ ਖਲੋ ਜਾਓ। ਹੁਣ ਤਾਂ ਇਹਨਾਂ ਦੇ ਕੋਲ ਸਾਰਾ ਐਡਮਿਨਿਸਟ੍ਰੇਸ਼ਨ ਦਾ ਸਿਸਟਮ ਹੈਗਾ, ਪੁਲਿਸ ਵਾਲੇ ਹੈਗੇ ਆ, ਐਡਮਿਨਿਸਟ੍ਰੇਸ਼ਨ ਸਾਰੀ ਹੈਗੀ ਆ, ਇਹਨਾਂ ਦੇ ਨਾਲ ਤੁਰੇ ਫਿਰਦੇ, ਇਹਨਾਂ ਨੂੰ ਆਪਣੀ ਅਸਲੀਅਤ ਦਾ ਪਤਾ ਨਹੀਂ ਲੱਗ ਰਿਹਾ। ਛੇ ਮਹੀਨਿਆਂ ਤੋਂ ਬਾਅਦ ਇਹਨਾਂ ਨੂੰ ਲੋਕ ਗਿਆਨ ਕਰਾ ਦੇਣਗੇ ਕਿ ਤੁਸੀਂ ਕਿੱਥੇ ਖੜੇ ਹੋ। ਇਹ ਇਲੈਕਸ਼ਨ ਜਿਹੜੀ ਆ, ਇਹ ਤਰਨ ਤਾਰਨ ਦੀ ਧਰਤੀ ਦੇ ਲੋਕਾਂ ਦਾ ਬੜਾ ਗੌਰਵਮਈ ਇਤਿਹਾਸ ਆ। ਇਹ ਜ਼ਬਰ ਜ਼ੁਲਮ ਦੇ ਵਿਰੁੱਧ ਲੜਨ ਕਰਕੇ ਜਾਣੇ ਜਾਂਦੇ ਆ। ਇਹ ਬੇਇਨਸਾਫੀ ਦੇ ਵਿਰੁੱਧ ਲੜਦੇ ਰਹੇ ਆ। ਇਸ ਧਰਤੀ ਤੋਂ ਜਥੇਦਾਰ ਮੋਹਨ ਸਿੰਘ ਤੁੜ ਜਿੱਤਦਾ ਰਿਹਾ, ਇਸ ਧਰਤੀ ਤੋਂ ਸਿਮਰਜੀਤ ਮਾਨ ਨੂੰ ਛੁਡਾਇਆ, ਇਸ ਧਰਤੀ ਤੋਂ ਲੋਕਾਂ ਨੇ ਅੰਮ੍ਰਿਤਪਾਲ ਨੂੰ ਛੁਡਾਇਆ। ਔਰ ਅੱਜ ਲੋਕ ਇਹ ਸਮਝ ਰਹੇ ਆ ਭਈ ਮਨਦੀਪ ਦੇ ਭਰਾ ਸੰਦੀਪ ਨੇ ਕੋਈ ਵੱਟ ਬੰਨੇ ਦੀ ਲੜਾਈ ਨਹੀਂ ਸੀ, ਉਹਨੇ ਕੌਮ ਦੀ ਲੜਾਈ ਲੜੀ ਆ। ਜਿਸ ਸੂਬੇ ਨੇ ਲੋਕਾਂ ਦੇ ਅੰਨ੍ਹਾ ਤਸ਼ੱਦਦ ਢਾਇਆ ਸੀ, ਉਹਦੇ ਉਹਨਾਂ ਨੇ ਮਾਰਨ ਦਾ ਪ੍ਰੋਗਰਾਮ ਬਣਾਇਆ ਸੀ। ਤੁਸੀਂ ਵੇਲੋ ਵੇਖੋ ਭਈ ਜਿਹੜੇ ਹੁੰਦੇ ਆ ਸਜ਼ਾ ਯਾਫਤਾ ਤੇ ਜਿਹੜੇ ਦੂਜੇ ਹੁੰਦੇ ਆ ਹਵਾਲਾਤੀ, ਇਹ ਕਦੀ ਇਕੱਠੇ ਨਹੀਂ ਰਹਿ ਸਕਦੇ। ਇਹ ਚਾਰ ਪੰਜ ਜਿਹੜੇ ਤਗੜੇ ਪੁਲਿਸ ਅਫਸਰ ਜਿਨ੍ਹਾਂ ਨੂੰ ਸਜ਼ਾਵਾਂ ਹੋਈਆਂ ਸੀ, ਉਹ ਪਟਿਆਲੇ ਜੇਲ੍ਹ 'ਚ ਸੀ। ਇਹਨੂੰ ਹਵਾਲਾਤੀ ਨੂੰ ਉਹਨਾਂ ਦੇ ਵਿੱਚ ਖੜ ਕੇ ਬਹਾਲ ਦਿੱਤਾ। ਇਹਨੂੰ ਅਸਲ 'ਚ ਮਰਵਾਉਣਾ ਚਾਹੁੰਦੀ ਸੀ ਸਰਕਾਰ। ਤੇ ਕੁਦਰਤ ਨੇ ਜਿਹਨੂੰ ਰੱਖੇ ਰੱਬ ਉਹਨੂੰ ਮਾਰੇ ਕੌਣ? ਉਹਨੂੰ ਇਹ ਮਹਾਰਾਜ ਨੇ ਇੱਜ਼ਤ ਮਾਣ ਬਖਸ਼ਣਾ ਸੀ। ਉਹ ਉਹਨੂੰ ਸੱਟਾਂ ਬਹੁਤ ਲੱਗੀਆਂ, ਇਹ ਤਾਂ ਜੁਡੀਸ਼ਰੀ ਨੇ ਉਹਨੂੰ ਬਚਾ ਲਿਆ, ਨਹੀਂ ਤੇ ਇਹਨਾਂ ਦਾ ਉਹਨੂੰ ਮਾਰਨ ਦਾ ਪ੍ਰੋਗਰਾਮ ਸੀ ਤੇ ਉਹਨੇ ਉਹਦੇ ਹੱਥੋਂ ਇਹ ਸਾਰਾ ਕੁਝ ਹੋਣਾ ਸੀਗਾ। ਤੇ ਅੱਜ ਲੋਕ ਸਮਝਦੇ ਆ ਭਈ ਸੰਦੀਪ ਦਾ, ਉਹਨਾਂ ਦੇ ਪਰਿਵਾਰ ਦਾ ਸਾਡੇ ਸਿਰ ਕਰਜ਼ਾ ਵਾ। ਅੱਗੇ ਲੋਕ ਪਛਤਾਉਂਦੇ ਆ ਵੀ ਅਸੀਂ ਬੀਬੀ ਖਰੜਾ ਨੂੰ ਜਿਹੜੀ ਖਾਲੜਾ ਨੂੰ ਵੋਟ ਨਾ ਪਾ ਕੇ ਬੜੀ ਵੱਡੀ ਬਲੰਡਰ ਕੀਤੀ ਆ, ਤੇ ਹੁਣ ਲੋਕ ਮਹਿਸੂਸ ਕਰਦੇ ਆ ਕਿ ਅਸੀਂ ਇਹਦੇ ਕਰਜ਼ਾਈ ਆ, ਅਸੀਂ ਇਹਦਾ ਕਰਜ਼ਾ ਲਾਹੁਣਾ ਵਾ। ਕਿਸੇ ਨੂੰ ਕਿਸੇ ਕੋਲ ਡਰਨ ਦੀ ਲੋੜ ਨਹੀਂ। ਦੁਨੀਆ 'ਚ ਇੱਕੋ ਵਾਰੀ ਆਉਣਾ, ਪੈਸਾ ਨਾਲ ਨਹੀਂ ਜਾਣਾ। ਪੈਸਾ ਲੁੱਟਮਾਰ ਵਾਲਿਆਂ ਕੋਲ ਬਹੁਤ ਹੁੰਦਾ, ਪਰ ਇਤਿਹਾਸ ਜਿਹੜਾ ਬਣਦਾ ਨਾ, ਉਹਨਾਂ ਲੋਕਾਂ ਦਾ ਬਣਦਾ ਜਿਹੜੇ ਕੌਮ ਵਾਸਤੇ, ਦੇਸ਼ ਵਾਸਤੇ, ਸਮਾਜ ਵਾਸਤੇ ਚੰਗੇ ਕੰਮ ਕਰਕੇ ਜਾਂਦੇ ਆ। ਜਿਹੜੇ ਆਪਣੇ ਪੇਟ ਵਾਸਤੇ ਜਿੰਦੇ, ਆਪਣੀਆਂ ਕੁਰਸੀਆਂ ਵਾਸਤੇ ਜਿੰਦੇ ਆ, ਲੋਕ ਉਹਨਾਂ ਨੂੰ ਕਦੀ ਮਾਫ ਨਹੀਂ ਕਰਨਗੇ ਤੇ ਨਾ ਉਹਨਾਂ ਦਾ ਕਦੀ ਇਤਿਹਾਸ ਬਣਦਾ। ਇਸ ਕਰਕੇ ਮੈਨੂੰ ਪੂਰਨ ਆਸ ਆ ਕਿ ਲੋਕ ਬਾਲਟੀ ਚੋਣ ਨਿਸ਼ਾਨ ਆ ਮਨਦੀਪ ਦਾ, ਇਹ ਚੌਦ੍ਹਵੇਂ ਨੰਬਰ ਦਾ ਚੋਣ ਨਿਸ਼ਾਨ ਆ, ਥੱਲਿਓਂ ਦੂਜਾ ਹੈ, ਔਰ ਲੋਕ ਕਦੀ ਇਹ ਗਲਤੀ ਨਹੀਂ ਕਰਨਗੇ। ਤਰਨ ਤਾਰਨ ਦਾ ਗੌਰਵਮਈ ਇਤਿਹਾਸ ਆ, ਇੱਥੇ ਚੱਪੇ ਚੱਪੇ ਦੇ ਸ਼ਹੀਦ ਹੋਏ ਆ ਔਰ ਇਹਨਾਂ ਲੋਕਾਂ ਨੇ ਆਪਣੇ ਪੁਰਖਿਆਂ ਦੇ ਇਤਿਹਾਸ ਨੂੰ ਜਿੰਦਾ ਰੱਖਣਾ। ਸਾਨੂੰ ਪੂਰਨ ਆਸ ਆ ਇਹ ਮਨਦੀਪ ਨੂੰ ਬੜੀ ਸ਼ਾਨ ਨਾਲ ਜਿਤਾਉਣਗੇ ਤਾਂ ਅਸੀਂ ਪੰਜਾਬ 'ਚ ਅਮਨ ਕਰਾਂਗੇ, ਅਸੀਂ ਭਾਈਚਾਰਾ ਕਾਇਮ ਰੱਖਣਾ।
ਇਹ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਆ ਤੇ ਲੁੱਟ ਲਈ ਆ ਨੈਸ਼ਨਲ ਪਾਰਟੀਆਂ ਨੇ। ਇਹਨੂੰ ਲੋੜ ਆ ਅੱਜ ਕਿ ਇਮਾਨਦਾਰ ਖੇਤਰੀ ਪਾਰਟੀ ਦੀ। ਉਹ ਅਸੀਂ ਜਿੰਨੇ ਲਾਈਕ ਮਾਈਂਡਡ ਬੰਦੇ ਆ, ਜਿੰਨੇ ਲੋਕਾਂ ਦੀ ਕੋਈ ਮਾੜੀ ਮੋਟੀ ਕੋਈ ਪੰਥ ਨੂੰ ਦੇਣ ਆ, ਪੰਜਾਬ ਨੂੰ ਦੇਣ ਆ, ਉਹ ਅਸੀਂ ਸਾਰੇ ਇਕੱਠੇ ਹੋਏ ਆ। ਚਾਹੇ ਉਹ ਅੰਮ੍ਰਿਤਪਾਲ ਦਾ ਪਿਤਾ ਹੈ, ਚਾਹੇ ਸਿਮਰਨਜੀਤ ਮਾਨ ਹੈ, ਚਾਹੇ ਗਿਆਨੀ ਹਰਪ੍ਰੀਤ ਸਿੰਘ ਜੀ ਜਿਹੜੇ ਅਕਾਲ ਤਖਤ ਦੇ ਜਥੇਦਾਰ ਨੇ, ਜਿਹੜੇ ਬੜੇ ਪੜ੍ਹੇ ਲਿਖੇ ਸਿਆਣੇ ਬੰਦੇ ਆ, ਇਹ ਸਾਰੇ ਇਕੱਠੇ ਹੋਏ ਆ। ਹੋਰ ਵੀ ਬੜੀਆਂ ਜਥੇਬੰਦੀਆਂ ਜਿਹੜੀਆਂ ਪੰਜਾਬ ਨੂੰ ਪਿਆਰ ਕਰਨ ਵਾਲੀਆਂ ਨੇ, ਉਹ ਸਾਰੀਆਂ ਇਕੱਠੀਆਂ ਹੋਈਆਂ। ਸਾਡੇ ਨੌਜਵਾਨ ਵੇਖੋ, ਤੀਹ ਤੀਹ ਬੱਤੀ ਬੱਤੀ ਸਾਲ ਦੇ ਜੇਲ੍ਹਾਂ 'ਚ ਹੈ ਦੁਨੀਆ ਦਾ ਕਾਨੂੰਨ, ਬੱਤੀ ਬੱਤੀ ਸਾਲ ਦੇ ਅੰਦਰ ਬੈਠੇ ਆ, ਬਜ਼ੁਰਗ ਹੋ ਗਏ ਆ, ਉਹਨਾਂ ਨੂੰ ਕੋਈ ਛੱਡਣ ਨਹੀਂ ਡਿਆ। ਕਾਨੂੰਨ ਦਾ ਰਾਜ ਇੱਥੇ ਐਸਟੈਬਲਿਸ਼ ਕਰਾਂਗੇ, ਇੱਥੇ ਲਾਅ ਐਂਡ ਆਰਡਰ ਹੋਊਗਾ, ਇੱਥੇ ਇੰਡਸਟਰੀਅਲ ਡਿਵੈਲਪ ਕਰਾਂਗੇ, ਇੱਥੇ ਵਪਾਰੀ ਜਿਹੜਾ, ਕਿਉਂਕਿ ਕੱਲੀ ਤੁਸੀਂ ਖੇਤੀ ਤੇ ਕੋਈ ਸੂਬਾ ਕੱਲੀ ਤੇ ਤਰੱਕੀ ਨਹੀਂ ਕਰ ਸਕਦਾ। ਕਿਸਾਨ ਸਾਡੇ ਦੀ ਬਹੁਤ ਮਾੜੀ ਹਾਲਤ ਆ। ਖੇਤੀ ਦੇ ਨਾਲ ਨਾਲ ਜੇ ਇੰਡਸਟਰੀ ਪ੍ਰਮੋਟ ਕਰਾਂਗੇ ਤਾਂ ਲੋਕਾਂ ਨੂੰ ਜੌਬ ਮਿਲੂਗੀ, ਤਾਂ ਲੋਕਾਂ ਦਾ ਤਰੱਕੀ ਹੋਊਗੀ। ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ, ਭਾਈਚਾਰਾ ਸਾਡਾ। ਅਸੀਂ ਸਵੇਰੇ ਸ਼ਾਮ ਜਦੋਂ ਗੁਰੂ ਘਰਾਂ ਦੇ ਵਿੱਚ ਅਰਦਾਸ ਕਰਦੇ ਹਾਂ, ਘਰਾਂ 'ਚ ਬੈਠੇ ਹਾਂ, ਸਵੇਰੇ ਆਪਣਾ ਆਪਣਾ ਨਿਤਨੇਮ ਕਰਦੇ ਹਾਂ ਤੇ ਰੋਜ਼ ਕਹਿੰਦੇ ਹਾਂ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਅਸੀਂ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ। ਅਸੀਂ ਦੇਸ਼ ਨੂੰ ਆਜ਼ਾਦ ਕਰਾਇਆ ਸਾਡੇ ਬਜ਼ੁਰਗਾਂ ਨੇ, ਦੇਸ਼ ਨੂੰ ਭੁੱਖੇ ਨੂੰ ਰੋਟੀ ਖਵਾਲੀ ਆ, ਇਹ ਮੰਗਣ ਜਾਂਦਾ ਸੀ ਬਾਹਰੋਂ, ਉਹ ਸਾਡੇ ਕਿਸਾਨ ਨੇ, ਔਰ ਦੇਸ਼ ਦੀਆਂ ਸਰਹੱਦਾਂ ਦੀ ਰਾਖੀ ਕੀਤੀ ਆ ਸਾਡੇ ਫੌਜੀ ਵੀਰਾਂ ਨੇ। ਇਸ ਕਰਕੇ ਇਹ ਦੇਸ਼ ਆਪਣਾ ਵਾ, ਅਸੀਂ ਆਪਣੇ ਲੋਕਾਂ ਨੂੰ ਇਨਸਾਫ ਦਿਵਾਉਣਾ ਵਾ। ਅਸੀਂ ਜਿਹੜੇ ਜ਼ੁਲਮ ਕਰਨ ਵਾਲੇ, ਬੇਇਨਸਾਫੀ ਕਰਨ ਵਾਲੇ, ਉਹਨਾਂ ਦੇ ਨਾਲ ਸਾਡੀ ਲੜਾਈ ਰਹਿਣੀ ਆ। ਧਰਮੀ ਬੰਦੇ ਜਿਹੜੇ ਆ, ਉਹਨਾਂ ਦਾ ਅਸੀਂ ਸਤਿਕਾਰ ਕਰਾਂਗੇ। ਅਸੀਂ ਸੂਬੇ ਦੀ ਡਿਵੈਲਪਮੈਂਟ 'ਚ ਪਹਿਲਾਂ ਵੀ ਯੋਗਦਾਨ ਸਾਡਾ ਪੰਜਾਬੀਆਂ ਦਾ ਬਹੁਤ ਆ। ਅਸੀਂ ਤਾਂ ਸਾਰੇ ਦੇਸ਼ ਦੀਆਂ ਬਾਰਾਂ ਜਾ ਕੇ ਆਬਾਦ ਕੀਤੀਆਂ ਨੇ, ਜਿੱਥੇ ਜੰਗਲ ਸੀ ਉਹ ਆਬਾਦ ਕੀਤੇ ਆ। ਅਸੀਂ ਚਾਹੁੰਦੇ ਆ ਕਿ ਅਸੀਂ ਸਰਹੱਦ ਤੇ ਬੈਠੇ ਆ, ਇਹ ਦੇਸ਼ ਦੇ ਇੰਟਰਸਟ ਵਿੱਚ ਵੀ ਆ ਵੀ ਪੰਜਾਬੀਆਂ ਦੇ ਮਸਲੇ ਹੱਲ ਕਰੇ, ਨਹੀਂ ਤਾਂ ਇਹ ਸੱਜੀ ਬਾਂਹ ਵਾ ਦੇਸ਼ ਦੀ। ਜੇ ਪੰਜਾਬ ਕਮਜ਼ੋਰ ਹੋ ਗਿਆ ਤਾਂ ਦੇਸ਼ ਸਾਰਾ ਕਮਜ਼ੋਰ ਹੋਊਗਾ। ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਸਾਡੇ ਹੱਕ ਹਕੂਕ ਜਿਹੜੇ ਆ ਦਿਓ। ਸਾਡਾ ਚੰਡੀਗੜ੍ਹ ਸਾਡੀ ਕੈਪੀਟਲ ਕੋਈ ਨਹੀਂ, ਸਾਡੇ ਪੰਜਾਬੀ ਬੋਲਦੇ ਇਲਾਕੇ ਨਹੀਂ, ਸਾਡੇ ਮਸਲੇ ਨਹੀਂ ਹੱਲ ਹੋਏ, ਸਾਡੇ ਕਿਸਾਨ ਦੇ ਮਸਲੇ ਨਹੀਂ ਹੱਲ ਹੋਏ, ਸਾਡੇ ਵਪਾਰੀ ਦੇ ਮਸਲੇ ਨਹੀਂ ਹੱਲ ਹੋਏ। ਬਾਹਰ ਪੈਕੇਜ ਦੇ ਰਹੇ ਇੰਡਸਟਰੀ ਨੂੰ, ਜਿਹੜੀ ਡਿਸਟਰਬ ਸਟੇਟ ਆ ਉੱਥੇ ਸਾਨੂੰ ਤਾਂ ਕੋਈ ਪੈਕੇਜ ਨਹੀਂ ਦੇ ਰਹੇ। ਅਸੀਂ ਚਾਹੁੰਦੇ ਹਾਂ ਵੀ ਇੰਡਸਟਰੀ ਨੂੰ ਸਪੈਸ਼ਲ ਪੈਕੇਜ ਮਿਲੇ, ਸਾਡਾ ਭਾਖੜਾ ਮੈਨੇਜਮੈਂਟ ਬੋਰਡ ਦਾ ਪ੍ਰਬੰਧ ਸਾਨੂੰ ਮਿਲੇ, ਸਾਡੇ ਯੂਨੀਵਰਸਿਟੀ ਸਾਡੀ ਜਿਹੜੀ ਜਿਹੜੀ ਅਸੀਂ ਬੜਾ ਵੱਡੀਆਂ ਕੁਰਬਾਨੀਆਂ ਤੋਂ ਬਾਅਦ ਇਹ ਸੂਬਾ ਬਣਿਆ ਛੋਟਾ ਜਿਹਾ, ਤਾਂ ਅਸੀਂ ਚਾਹੁੰਦੇ ਹਾਂ ਵੀ ਇਹ ਦੇਸ਼ ਦੀਆਂ ਸਰਕਾਰਾਂ ਸਾਡਾ ਸਤਿਕਾਰ ਮਾਣ ਕਰਨ ਤੇ ਪੰਜਾਬ ਦੇ ਮਸਲੇ ਹੱਲ ਕਰਨ ਤੇ ਪੰਜਾਬ 'ਚ ਅਮਨ ਸ਼ਾਂਤੀ ਕਰਨ ਵਾਸਤੇ ਇਮਾਨਦਾਰ ਤੇ ਚੰਗੇ ਬੰਦਿਆਂ ਨੂੰ ਲਿਆਉਣ। ਆ ਈਡੀ ਵਾਲੇ ਤੇ ਦੂਜੇ ਮੈਨੂੰ ਪਤਾ ਨਹੀਂ ਬਾਹਰ ਤੁਰੇ ਫਿਰਦੇ ਆ, ਆ ਸਾਡੇ ਬੰਦਿਆਂ ਦੇ ਦੁਆਲੇ, ਇਹਨਾਂ ਦੇ ਦੁਆਲੇ ਹੋਣ ਜਿਹੜੇ ਇੱਥੇ ਤੇ ਠੱਗ ਬੈਠੇ ਆ, ਜਿਨ੍ਹਾਂ ਨੇ ਅਰਬਾਂ ਖਰਬਾਂ। ਜਦੋਂ ਬੰਦਾ ਪਹਿਲਾ ਇਲੈਕਸ਼ਨ ਲੜਦਾ ਉਹ 'ਚ ਨੋਮੀਨੇਸ਼ਨ ਪੇਪਰ ਭਰਦਾ ਕੀ ਜਾਇਦਾਦ ਹੁੰਦੀ ਆ, ਹੁਣ ਇਹਨਾਂ ਕੋਲ ਅਰਬਾਂ ਖਰਬਾਂ ਦੀ ਜਾਇਦਾਦ ਆ, ਕਿਉਂਕਿ ਇਹ ਵੀ ਰਲੇ ਹੋਏ ਆ।
ਇੱਕ ਵਾਰੀ ਉਹ ਲਾ ਲੈਂਦਾ ਸੀ, ਇੱਕ ਵਾਰੀ ਉਹ ਲਾ ਲੈਂਦਾ ਸੀ, ਇੱਕ ਦੂਜੇ ਦੇ ਉਲਟ ਕੁਝ ਕਰਦੇ ਨਹੀਂ ਸੀ। ਹੁਣ ਸਿਸਟਮ ਆ ਗਿਆ, ਸਾਡੇ ਨਵੇਂ ਬੱਚੇ ਜਿਹੜੇ ਆ ਚਾਹੁੰਦੇ ਆ ਕਿ ਇਮਾਨਦਾਰ ਬੰਦੇ ਅੱਗੇ ਆਉਣ। ਜਿਹੜੇ ਕਰਪਟ ਲੋਕ ਆ, ਸਭ ਤੋਂ ਵੱਡੀ ਡਿਵੈਲਪਮੈਂਟ ਦੀ ਦੁਸ਼ਮਣ ਜਿਹੜੀ ਆ ਉਹ ਕਰਪਸ਼ਨ ਆ। ਕਰਪਸ਼ਨ ਖਤਮ ਜਦ ਤੱਕ ਨਹੀਂ ਹੋਊਗੀ, ਨਾ ਸੂਬਾ ਤਰੱਕੀ ਕਰ ਸਕਦਾ, ਨਾ ਦੇਸ਼ ਤਰੱਕੀ ਕਰ ਸਕਦਾ।
ਪਿਛਲੇ ਦਿਨਾਂ ਦੇ ਵਿੱਚ ਡੀਆਈਜੀ ਹਰਚਰਨ ਸਿੰਘ ਭੁੱਲਰ ਸੀਗੇ ਹਨਾ, ਉਹਨਾਂ ਦੇ ਘਰਾਂ ਘਰ ਦੇ ਵਿੱਚੋਂ ਜਿਹੜਾ ਸਾਢੇ ਸੱਤ ਕਰੋੜ ਰੁਪਈਆ ਕੈਸ਼ ਬਰਾਮਦ ਕੀਤਾ, ਢਾਈ ਕਿਲੋ ਦੇ ਕਰੀਬ ਸੋਨਾ, ਹੋਰ ਬੜੀਆਂ ਚੀਜ਼ਾਂ ਬਰਾਮਦ ਕੀਤੀਆਂ।
ਇਹ ਤੇ ਕਿਸੇ ਇੱਕ ਨੂੰ ਫੜ ਲੈਣ ਜੀ, ਭੁੱਲਰ ਨਾਲੋਂ ਵੱਧ ਹਰ ਇੱਕ ਦੇ ਘਰੋਂ ਨਿਕਲੂਗਾ। ਆ ਜਿੰਨੇ ਵਜ਼ੀਰ ਵੱਡੇ ਵੱਡੇ ਰਹਿ ਗਏ ਸਾਰੇ, ਇਹਨਾਂ ਨੂੰ ਪੁੱਛਣਾ ਵੱਧ ਵੱਧ ਨਿਕਲੂਗਾ, ਕਿਉਂਕਿ ਇੱਥੇ ਜਿਹੜਾ ਫੜਿਆ ਜਾਂਦਾ ਚੋਰ ਹੁੰਦਾ, ਜਿਹੜਾ ਨਹੀਂ ਫੜਿਆ ਜਾਂਦਾ ਉਹ ਬਚ ਜਾਂਦਾ ਵਾ। ਇਸ ਕਰਕੇ ਪੰਜਾਬ ਦੇ ਵਿੱਚ ਪੈਸੇ ਦੀ ਦੌੜ ਲੱਗੀ ਹੋਈ ਆ। ਪੰਜਾਬ ਦੀ ਡਿਵੈਲਪਮੈਂਟ ਵੱਲ ਕਿਸੇ ਨੇ ਵੀ ਨਹੀਂ ਸੋਚਿਆ। ਆਪੋ ਆਪਣੀ ਡਿਵੈਲਪਮੈਂਟ ਕਰਦੇ ਰਹੇ, ਆਪਣੇ ਆਪਣੇ ਪਰਿਵਾਰਾਂ ਦੀ ਡਿਵੈਲਪਮੈਂਟ ਕਰਦੇ ਆ। ਹੁਣ ਨਵੀਂ ਜਿਹੜੀ ਪੀੜ੍ਹੀ ਆ ਉਹ ਜਿਹੜੀ ਆ ਉਹ ਬਿਲਕੁਲ ਇਨਕਲਾਬੀ ਸੋਚਦੀ ਆ ਵੀ ਅਸੀਂ ਇਮਾਨਦਾਰ ਚੰਗੇ ਬੰਦੇ, ਧਰਮੀ ਬੰਦੇ ਅੱਗੇ ਲਿਆਉਣੇ ਆ। ਔਰ ਉਹਦੇ ਵਾਸਤੇ ਹੁਣ ਦੇਖੋ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਇਹ ਸਤਾਈ ਦਾ ਮੁੱਢ ਵੱਜਣਾ। ਔਰ ਮੈਨੂੰ ਪੂਰਨ ਆਸ ਆ ਕਿ ਗਿਆਰਾਂ ਤਰੀਕ ਨੂੰ ਤਰਨ ਤਾਰਨ ਦੇ ਲੋਕ ਜਿਹੜੇ ਆ ਆਪਣੇ ਗੌਰਵਮਈ ਇਤਿਹਾਸ ਨੂੰ ਦੁਹਰਾਉਣਗੇ ਤੇ ਬਾਲਟੀ ਤੇ ਮੋਹਰਾਂ ਲਾ ਕੇ ਮਨਦੀਪ ਸਿੰਘ ਨੂੰ ਜਿਤਾਉਣਗੇ। ਸੰਦੀਪ ਦਾ ਜੋ ਕੌਮ ਦੇ ਸਿਰ ਤੇ, ਪੰਜਾਬ ਦੇ ਸਿਰ ਤੇ ਅਹਿਸਾਨ ਆ, ਉਹ ਚੁਕਾਉਣਗੇ।
ਸਰ, ਗੱਲ ਕਰੀ ਕਿ ਹੁਣ ਵਿਰੋਧੀ ਇਹ ਵੀ ਕਹਿੰਦੇ ਕਹਿੰਦੇ ਹੁਣ ਬੀਬੀ ਖਾਲੜਾ ਦੀ ਗੱਲ ਕਰਦੇ ਆ, ਕਹਿੰਦੇ ਪਰ ਦੋ ਹਜ਼ਾਰ ਉੱਨੀ ਦੇ ਵਿੱਚ ਬੀਬੀ ਖਾਲੜਾ ਨੂੰ ਹਰਾਉਣ ਵਾਲੇ ਕਹਿੰਦੇ ਅੰਮ੍ਰਿਤਪਾਲ ਦੇ ਪਿਤਾ ਸੀਗੇ, ਕਹਿੰਦੇ ਇਹਨਾਂ ਨੇ ਸਾਥ ਦਿੱਤਾ ਕਾਂਗਰਸ ਪਾਰਟੀ ਦਾ।
ਇਹ ਤਾਂ ਅੰਮ੍ਰਿਤਪਾਲ ਦੇ ਬਾਪ ਨੂੰ ਪੁੱਛੋ ਤੁਸੀਂ। ਅਸੀਂ ਤਾਂ ਮੇਰੇ ਤੇ ਰਿਸ਼ਤੇਦਾਰ ਆ, ਉਦੋਂ ਵੀ ਤੁੜ ਸਾਹਿਬ ਦੇ ਪਰਿਵਾਰ ਨੇ ਸਭ ਤੋਂ ਪਹਿਲਾਂ ਮਤਾ ਪਾਇਆ ਸੀ ਉਹਦੇ ਵਾਸਤੇ ਵੀ ਤੇ ਅੰਮ੍ਰਿਤਪਾਲ ਵਾਸਤੇ ਵੀ। ਅਸੀਂ ਤਾਂ ਉਸ ਵੇਲੇ ਵੀ ਸਾਡੀ ਹਮਦਰਦੀ ਉਹਨਾਂ ਨਾਲ ਸੀਗੀ। ਅਸੀਂ ਜਿਹੜਾ ਬੰਦੇ ਦੇ ਨਾਲ ਜਾਤੀ ਹੁੰਦੀ ਆ, ਅਸੀਂ ਉਹਦੇ ਨਾਲ ਖੜਦੇ ਅਸੀਂ ਤਾਂ ਵਜ਼ੀਰੀਆਂ ਛੱਡੀਆਂ, ਚਾਰ ਚਾਰ ਪੰਜ ਪੰਜ ਸਾਲ ਜੇਲ੍ਹਾਂ 'ਚ ਰਹੇ ਹਾਂ।
ਜੀ।
ਇਸ ਕਰਕੇ ਅਸੀਂ ਤਾਂ ਅਸੂਲ ਪ੍ਰਸਤ ਬੰਦੇ ਹਾਂ। ਅਸੀਂ ਤਾਂ ਇਹੋ ਜਿਹੀ ਗਲਤ ਬੇਇਨਸਾਫੀ ਵਾਲੀ ਗੱਲ ਨਹੀਂ ਕਰ ਸਕਦੇ। ਅਸੀਂ ਤਾਂ ਸਿਰਫ ਮਜਲੂਮ ਦੇ ਨਾਲ ਖੜਦੇ ਹਾਂ। ਜ਼ਾਲਮ ਚਾਹੇ ਕਿੱਡਾ ਵੀ ਵੱਡਾ ਹੋਵੇ, ਅਸੀਂ ਸਾਰੀ ਜ਼ਿੰਦਗੀ ਉਹਦੇ ਉਲਟ ਬੋਲਿਆ, ਗਾਵੇਂ ਬੋਲਾਂਗੇ
ਜੀ। ਛੋਟੇਪੁਰ ਸਾਹਿਬ, ਜਿਹੜੀ ਪਾਰਟੀ ਦਾ ਅੱਜ ਪੰਜਾਬ ਦੇ ਵਿੱਚ ਸੱਤਾਧਾਰੀ ਪਾਰਟੀ ਆ, ਪੰਜਾਬ ਦੇ ਵਿੱਚ ਰਾਜ ਆ, ਤੁਸੀਂ ਵੀ ਉਸ ਪਾਰਟੀ ਦੇ ਵਿੱਚ ਰਹੇ ਹੋ, ਲੱਗਦਾ ਕਿ ਰਾਜ ਪੰਜਾਬ ਤੋਂ ਚੱਲ ਰਿਹਾ?
ਇਹ ਰਾਜ ਤਾਂ ਦਿੱਲੀ ਤੋਂ ਚੱਲ ਰਿਹਾ ਤੇ ਬੱਚੇ ਬੱਚੇ ਨੂੰ ਪਤਾ ਬੇਟਾ। ਕਰਜ਼ੇ ਦੀ ਪੰਡ ਦਿੱਲੀ ਵਾਲਿਆਂ ਭਾਰੀ ਕੀਤੀ ਹੈ, ਸਰਕਾਰੀ ਜ਼ਮੀਨਾਂ ਜਾਇਦਾਦਾਂ ਵੇਚਣ ਡਿਆ ਪਿਆ, ਪੰਜਾਬ ਨੂੰ ਤਾਂ ਬਰਬਾਦ ਕਰ ਦਿੱਤਾ ਇਹਨਾਂ ਨੇ। ਇਸ ਕਰਕੇ ਉਹਨਾਂ ਦਾ ਪੰਜਾਬ ਤੋਂ ਥੋੜ੍ਹਾ ਸਰਕਾਰ ਚੱਲਦਾ। ਉਹਨਾਂ ਨੇ ਦਿੱਲੀ ਤੋਂ ਲਿਆਂਦੇ ਸਾਰੇ ਜਿੰਨੇ ਬੰਦੇ, ਉਹ ਸਾਰੇ ਇੱਥੇ ਲਿਆ ਕੇ ਭਾਲੇ ਆ, ਇੱਕ ਇੱਕ ਵਜ਼ੀਰ ਤੇ ਇੱਕ ਇੱਕ ਐਮਐਲਏ ਤੇ ਉਹਨਾਂ ਆਪਣੇ ਬੰਦੇ ਲਾਏ ਆ। ਉਹ ਜਿੰਨੇ ਪੈਸੇ ਇਕੱਠੇ ਕਰਦੇ ਆ, ਉਹ ਥੋੜ੍ਹਾ ਬਹੁਤਾ ਹਿੱਸਾ ਉਹਨਾਂ ਨੂੰ ਦਿੰਦੇ, ਬਾਕੀ ਸਾਰਾ ਨਾਲ ਲੈ ਜਾਂਦੇ
ਜੀ। ਸੋ ਸਾਡੇ ਨਾਲ ਸੁੱਚਾ ਸਿੰਘ ਛੋਟੇਪੁਰ ਜੀ ਮੌਜੂਦ ਸੀਗੇ, ਗੱਲਬਾਤ ਕੀਤੀ ਆ। ਤਰਨਤਾਰਨ ਦੇ ਵਿੱਚ ਇਸ ਵਾਰ ਫੇਰ ਜਿਹੜਾ ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਪੰਥਕ ਧਿਰ ਦਾ ਕਬਜ਼ਾ ਹੋਊਗਾ, ਉਹ ਹੁਣ ਚੌਦਾਂ ਤਰੀਕ ਨੂੰ ਪਤਾ ਲੱਗੇਗਾ ਕਿ ਗਿਆਰਾਂ ਤਰੀਕ ਨੂੰ ਤਰਨਤਾਰਨ ਦੇ ਲੋਕ ਕਿਹੜੀ ਪੰਥਕ ਧਿਰ ਦੀ ਹੱਕ ਦੇ ਵਿੱਚ ਆਪਣਾ ਫੈਸਲਾ ਸੁਣਾਉਂਦੇ।